ਸਸਿਕਾਓ ਦੋਸਤੋ ਜੈ ਹਿੰਦ ਜੈ ਭਾਰਤ ਅੱਜ ਅਸੀਂ 79ਵਾਂ ਸੁਤੰਤਰਤਾ ਦਿਵਸ ਮਨਾ ਰਹੇ ਆ ਆਜ਼ਾਦੀ ਦਿਹਾੜਾ ਮਨਾ ਰਹੇ ਆ 79 ਸਾਲ ਪਹਿਲਾਂ ਸਾਡਾ ਦੇਸ਼ ਆਜ਼ਾਦ ਹੋਇਆ ਸੀਗਾ ਹਿੰਦੁਸਤਾਨ ਤੇ ਪਾਕਿਸਤਾਨ ਦਾ ਵਟਵਾਰਾ ਹੋ ਗਿਆ ਸੀ ਤੇ ਬਹੁਤ ਸਾਰੇ ਲੋਕ ਇਧਰੋਂ ਪਾਕਿਸਤਾਨ ਚ ਚਲੇ ਗਏ ਸੀ ਤੇ ਪਾਕਿਸਤਾਨ ਚੋਂ ਹਿੰਦੁਸਤਾਨ ਜੀ ਆ ਗਏ ਸੀ ਪਰ ਬਹੁਤ ਥੋੜੇ ਲੋਕ ਨੇ ਜਿਨ੍ਹਾਂ ਨੂੰ ਇਹ ਸਾਰਾ ਯਾਦ ਹੋਵੇ ਕਿਉਂਕਿ 79 ਸਾਲ ਦਾ ਲੰਮਾ ਸਮਾਂ ਹੋ ਗਿਆ ਕਟੋਗੜਜੀ ਦੀ 90 ਸਾਲ ਦੀ ਉਮਰ ਹੋਣੀ ਆ ਉਹਨਾਂ ਨੂੰ ਥੋੜਾ ਉਹ ਸੁਰਤ ਹੋਣੀ ਆ ਕਿ ਉਸ ਟਾਈਮ ਕੀ ਹੋਇਆ ਸੀ ਕੀ ਮਾਹੌਲ ਸੀਗਾ ਤੇ ਅੱਜ ਸਾਡੇ ਨਾਲ ਦੋ ਬਜ਼ੁਰਗ ਮਯੋਧ ਨੇ ਜਿਨ੍ਹਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ ਉਸ ਵੇਲੇ ਦਾ ਸਮਾਂ ਜਿਹੜਾ ਹੈਗਾ ਯਾਦ ਹੈ ਪਾਕਿਸਤਾਨ ਤੋਂ ਹਿੰਦੁਸਤਾਨ ਆਏ ਸੀਗੇ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਮਾਹੌਲ ਸੀ ਉਸ ਵੇਲੇ ਸਾਰਾ ਵੀਡੀਓ ਤੇ ਬਣੇ ਰਿਓ ਇਹਦਾ ਬਾਤ ਕਰਦੇ ਆ ਆਪੋ ਜੀ ਨਮਸਤੇ ਜੀ ਨਮਸਤੇ ਨਮਸਤੇ अच्छा पहला तो दुना था, दुना था दुना था नाम नाम ये दसो ਤੁਹਾਡਾ ਨਾਮ ਦੋਨਾਂ ਦਾ ਦੱਸ ਦੋ ਦੋਨਾਂ ਦਾ ਨਾਮ ਕੀ ਹੈ ਜੀ ਹੈ ਦੋਨਾਂ ਦਾ ਨਾਮ ਕੀ ਹੈ ਨਾਮ ਜੀ ਹਰੀ ਚੰਦ ਹਰੀ ਚੰਦ ਜੀ ਤੁਹਾਡਾ ਕੀ ਕੋਚਲਿਆ ਕੋਚਲਿਆ ਜੀ ਕੋਚਲਿਆ ਜੀ ਅੱਛਾ ਕਿੰਨੀ ਉਮਰ ਹੈ ਤੁਹਾਡੇ ਦੋਨਾਂ ਦੀ ਜੀ ਮੇਰੀ 90 ਸਾਲ ਦੀ ਹੋ ਗਈ ਜੀ ਮਈ ਚ ਅੱਛਾ ਜੀ ਮੇਰੀ ਮੇਰੀ ਇਨਾ ਦੀ ਵੀ ਇਹ 2-3 ਸਾਲ ਮੇ ਤੋਂ ਸਾਲ ਹੀ ਹੈ ਬਸ ਹਾਂ ਨਾ ਜਿਆਦਾ ਛੋਟੀਆਂ ਮੈਂ ਹੈ ਜਿਆਦਾ ਛੋਟੀਆਂ

अच्छा जी सानू ਉੱਥੇ ਮਾਮਾ ਲੈ ਆ ਅਸੀਂ ਫਿਰ ਉੱਥੇ ਗੋਗਣੀ ਰਹੇ ਠੀਕ ਹੈ ਹਾਂ ਇਹਦਾ ਜਨਮ ਉੱਤਰਾ ਦਾ ਗੋਗਣੀ ਨਹੀਂ ਹੋਣਾ ਬੇਜਨ ਨਾ ਹੈ ਹੂੰ ਬਟਵਾਰੇ ਵੇਲੇ ਫਿਰ ਤੁਹਾਡਾ ਮੇਰੇ ਖਿਆਲ ਚ 15 ਸਾਲ ਦੀ ਉਮਰ ਹੋਣੀ ਆ ਤੁਹਾਡੀ ਹਾਂ 15 ਸਾਲ ਦੀ ਮੇਰੀ ਹਾਂ ਆ 47 ਚ 7 5 12 ਸਾਲ ਦੀ 12 ਸਾਲ ਦੀ ਸੀ ਸੁਰਤ ਹੈਗੀ ਤੁਹਾਨੂੰ ਥੋੜੀ ਹਾਂ ਸਰਦ ਹੈ ਗਿਆ ਤੁਹਾਡੀ ਕੀ ਕੁਝ ਹੋਇਆ ਸੀ ਉਸ ਵੇਲੇ ਹਾਂ ਹਾਂ ਸਾਰੀ ਸੁਰਤ ਹੈ ਮੈਨੂੰ ਮੈਂ ਪੰਜਵੀਂ ਪਾਸ ਤਾਂ ਉਸ ਉਥੋਂ ਦਾ ਪਾਕਿਸਤਾਨ ਦਾ ਪਾਕਿਸਤਾਨ ਦਾ ਹਾਂ ਪੰਜੇ ਕਲਾਸਾਂ ਮੈਂ ਪਾਸ ਹਾਂ ਉਥੋਂ ਦਾ ਹਾਂ ਰੋਲਾ ਪਿਆ ਸੀ ਕਿਸ ਤਰ੍ਹਾਂ ਦਾ ਮਾਹੌਲ ਸੀ ਉਸ ਵੇਲੇ ਦੀ ਮਾਹੌਲ ਕੀ ਉੱਧ ਦਾ ਫਿਰ ਚੰਗੇ ਬੰਲੇ ਬੈਠੇ ਸੀ ਮਾਰ ਮਾਰ ਪੁੱਟਣ ਲੱਗੀ ਘਰ ਤੋਂ ਦਾ ਆਪਦਾ ਸੀ ਉੱਥੇ ਹੀ ਕਰਦੀ ਆਏ ਹਾਂ ਆਪਦਾ ਸੀ ਉੱਥੇ ਮਾਰਨ ਮਾਰ ਤੇ ਰਾਤ ਨੂੰ ਆਏ ਅਸੀਂ ਇੱਕ ਸਾਡਾ ਸਾਰਾ ਮਹਿਲਾ ਜਿਹੜਾ ਸੀਗਾ ਨਾ ਇੱਕ ਕੁਪਰਚਵਾਚ ਵਾਰੇ ਇਕੱਠੇ ਹੋ ਕੇ ਬੈਠ ਗਏ ਸੀ ਹੂੰ ਹੂੰ ਅਸੀਂ ਉਹਨਾਂ ਦਾ ਫਿਰ ਮੁਕਾਬਲਾ ਵੀ ਕੀਤਾ ਅੱਛਾ ਇਟਾ ਉਟਾ ਮਾਰਿਆ ਉਹ ਪ੍ਰੋਜੋਸ ਤਲੇ ਆਏ ਨਾ ਹੂੰ ਹੂੰ ਅਸੀਂ ਉਹ ਤੋਂ ਇਟਾ ਉਟਾ ਮਾਰ ਕੇ ਭਜਾਤੇ ਰਾਤ ਨੂੰ ਅੱਛਾ ਰਾਤ ਨੂੰ ਆਗੇ ਤੀਗੇ ਹੋ ਹੂੰ ਹੂੰ ਹਮਲਾ ਕਰਕੇ ਛੋਟਾ ਕਰ ਗੱਡਾ ਗੋਡਾ ਕਰਸੇ ਉਥੇ ਜੀ ਕਿੱਡਾ ਗੋਡਾ ਕਰਸੇ ਉਥੇ ਘਰ ਛੋਟਾ ਹੀ ਸੀ ਇੱਕ ਕਮਰਾ ਹੀ ਆਈ ਘਰ ਘਰ ਤੋਂ ਉੱਥੇ ਇਹ ਰਹੀ ਆਸੀ ਘਰ ਤੁਹਾਡਾ ਘਰ ਹਾਂਜੀ ਹਾਂਜੀ ਆਹੋ ਕਿਹੜਾ ਘਰ ਹੈ 10 ਵੱਡਾ ਹੈ ਆਪਰਾ ਛੋਟਾ ਇੱਕ ਕਮਰਾ ਹੀ ਆਈ ਇੱਕ ਕਮਰਾ ਸੀ ਬਸ ਹੂੰ ਹੂੰ ਪਰਿਵਾਰ ਕੌਣ ਕੌਣ ਸੀ ਪਰਿਵਾਰ ਚ ਜੀ ਮੇਰੇ ਮਾਂ ਮੇਰਾ ਬਾਪ ਇਹ ਇੱਕ ਬੇਹਣ ਹੋਤੀ ਹੂੰ ਤੇ ਇੱਕ ਮੇਰੀ ਇਸ ਤੋਂ ਛੋਟੀ ਭੈਣ ਅੱਛਾ ਇੱਕ ਗੋਦੀ ਜੀ ਦਾ ਜਵਾਬ ਗੋਦੀ ਜੀ ਉਹ ਉਹ ਉਹਨਾਂ ਲੱਗੇ ਸੀ ਅੱਛਾ ਖੋਣ ਲੱਗੇ ਸੀ ਮੁਸਲਮਾਨ ਹਾਂ ਬਿਸਤੂ ਕੁਝ ਚੱਕੀ ਜਾਂਦੇ ਲੋਕ ਲੱਗੇ ਵੀ ਮੇਰੀ ਮਾਂ ਨੇ ਕਦੇ ਭੈਣ ਮੇਰੇ ਕੋਲ ਤਾਂ ਕੁਝ ਨਹੀਂ ਆਇਆ। ਉਸ ਤੋਂ ਬਾਅਦ ਮੇਰਾ ਇੱਕ ਭਾਈ ਸੀਗਾ। ਉਹ ਉਹਨੂੰ ਛੋਟਾ ਯਾਨੀ ਕਿ ਦਿਨਾਂ ਦਾ ਹੀ ਸੀ ਕੁਝ ਮੇਰੀ ਮਾਂ ਦੇ ਗੋਦੀ ਸੀਗਾ ਉਹ। ਹਾਂਜੀ। ਮੇਰਾ ਭਾਈ। ਹੂੰ ਹੂੰ। ਉਹ ਫਿਰ ਹਿੰਦੁਸਤਾਨ ਚਾ ਕੇ ਪੰਜਾਬ ਗੁਜ਼ਰ ਗਿਆ। ਅੱਛਾ। ਹਾਂ। ਤੇ ਬਾਕੀ ਤਾਂ ਫਿਰ ਇੱਥੇ ਹੋਏ ਮੇਰਾ ਭਾਈ ਕੋਈ ਥੋੜਾ ਜਿਵੇਂ ਕੋਈ ਸੋਨਾ ਸੁਣਾ ਹੁੰਦਾ ਜਿਵੇਂ ਘੜੇ ਤੋੜਿਆ ਚ ਦਾਬੇ ਆਉਂਦੇ ਸੀ ਆਪਾਂ ਪੁੱਛ ਨਾ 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 ਛੱਡਾ ਉਧਰ ਕੁਝ ਤੁਸੀਂ ਅਸੀਂ ਉਤੋਂ ਕੁਝ ਨਹੀਂ ਚੱਕਿਆ ਖਾਲੀ ਹੱਥ ਆਏ ਬਿਲਕੁਲ ਐਸੀ ਵੀ ਇੱਕ ਵਾਰ ਜਾਨ ਬੱਚੀ ਹੈ ਨਾ ਆਪਣੀ ਹਾਂ ਜਾਨ ਬੱਚ ਗਈ ਤੇ ਜਦੋਂ ਆਏ ਸੀ ਤੁਸੀਂ ਤੁਹਾਨੂੰ ਐ ਲੱਗਦਾ ਸੀ ਜਦੋਂ ਮਾਹੌਲ ਠੀਕ ਹੋ ਗਿਆ ਫਿਰ ਆਪਾਂ ਵਾਪਸ ਮੁੜ ਜਾਾਂਗੇ ਉੱਥੇ ਐ ਦੱਸਣ ਨੂੰ ਐ ਪਹਿਲੇ ਤਾਂ ਗੱਡੀ ਜ ਲੋਧਣਾ ਤੋਂ ਚੜ੍ਹੇ ਉਤੇ ਮਾਰ ਕੋ ਟਾਈਟ ਕਿੰਨਾ ਲਿਆ ਬਾਕੇ ਦਾ ਰੇਲ ਗੱਡੀ ਸੀ ਰੇਲ ਗੱਡੀ ਦੀ ਹਾਂਜੀ ਹਾਂਜੀ फ्री नहीं आए टिकट लेके आए पता नहीं कि मिल जाए कि तो मंगे पैसे के की कितना ना कितना है तो हम मेरे याद नहीं सरकार ने पे जगह कि मैं आपको सरकार ने कुछ नहीं होते हैं किराया पर के हैं जिधर राह मिला उधर उधर नो टपे मिले जे मैं सोफा में बच के निकल जाए हां हां आएगा मैं इथे इथे आके फिर अभी फिरोजपुर ਬੇਦੇ ਕਸੂਰ ਉਤਰੇ ਕਸੂਰੀਆਂ ਇੱਕ ਰਾਤ ਕਸੂਰ ਰੇ ਉੱਥੇ ਵੀ ਗੋਲੀਬਾਰੀ ਹੋ ਗਈ ਇੱਕ ਪਲੇਟਫਾਰਮ ਤੇ ਹਿੰਦੂਆਂ ਦਾ ਸੀ ਉਧਰ ਮੁਸਲਮਾਨਾਂ ਦਾ ਸੀਗਾ ਐ ਸੀਗਾ ਜੋ ਤੁਸੀਂ ਉੱਥੋਂ ਨਿਕਲੋ ਕਿੰਨੇ ਆਣੇ ਸੀ ਤੁਸੀਂ ਪਰਿਵਾਰ ਵਾਲੇ ਕਿੰਨੇ ਆਣੇ ਸੀ ਤੁਸੀਂ ਜੋ ਨਿਕਲਿਆ ਉਹ ਸੀ ਉਸ ਵੇਲੇ ਹਾਂਜੀ ਹਾਂਜੀ ਉਸ ਵੇਲੇ ਮੇਰਾ ਬਾਪ ਮੇਰੀ ਮਾਂ ਮੈਂ ਇਹ ਇੱਕ ਮੇਰੀ ਛੋਟੀ ਭੈਣ ਹੋਰ ਸੀ ਫਰੋਜ ਪਰ ਬੇਹੇ ਹੋਈ ਉਹ ਇੱਕ ਮੇਰਾ ਭਾਈ ਹਾਂ ਉਹ ਗੁਜ਼ਰ ਗਿਆ ਅੱਛਾ ਜੀ ਬਸ ਇਹ ਪਰਿਵਾਰ ਸੀ ਸਾਡਾ ਜਿੱਦ ਮੈਂ ਪਰਿਵਾਰ ਆਪਾਂ ਬੈਠਾ ਸੀ ਉਵੇਂ ਆ ਗਏ ਜਦੋਂ ਆਏ ਆ ਇਹ ਪਰਿਵਾਰ ਸੀ ਉਸ ਤੋਂ ਬਾਅਦ ਫਿਰ ਇੱਥੇ ਮੇਰਾ ਭਾਈ ਅੱਛਾ ਜੀ ਹੋਇਆ ਇੱਕ ਤੋ ਉਹ ਐਸੀ ਵੀ ਆਪਾਂ ਪਰਿਵਾਰ ਵਿਚਾਲੀਏ ਆਪਾਂ ਨਿਕਲ ਜਾਈਏ ਤੋ ਨਾ ਉਹਦਾ ਬੜਾ ਡਰ ਹੋਊਗਾ ਡਰ ਦਾ ਮਾਹੌਲ ਹੋਊਗਾ ਉਸ ਵੇਲੇ ਹੈ ਦਿਮਾਗ 'ਚ ਡਰ ਬਹੁਤ ਹੋਣਾ ਵੀ ਡਰ ਡਰ ਇਧਰ ਗੋਲੀ ਨਾ ਵੱਜੇ ਕੋਈ ਇਧਰ ਕੋਈ ਮਾਰ ਨਾ ਦੇਵੇ ਕਿਤੇ ਡਰ ਦਾ ਮਾਹੌਲ ਹੋਣਾ ਆਪਣਾ ਹੈ ਨਾ ਬੇਬੇ ਡਰ ਡਰ ਪੂਰਾ ਪੂਰਾ ਡਰਣਾ ਪੂਰਾ ਡਰ ਬੋਕ ਲੋਕ ਕੇ ਆ ਲੋਕ ਲੋਕ ਕਦਿਨ ਕਿਛ ਬਾਤ ਚ ਜੀਏ ਪਰ ਤੁਸੀਂ ਜੋ ਉਤੋਂ ਤੁਰੇ ਹੋ ਸੀ ਕਿੱਥੇ ਆ ਕਰੋਗੇ ਤੁਸੀਂ ਇੱਕ ਵਾਰੀ ਪਹਿਲਾਂ ਐ ਤਾਂ ਆ ਕੇ ਬੜੀ ਦੂਰ ਆ ਗਏ ਕਿ ਪਾਕਿਸਤਾਨ ਚ ਰੁਕੇ ਪਹਿਲਾਂ ਆ ਕੇ ਤੁਸੀਂ ਕਿ ਆ ਕੇ ਇਧਰ ਰੁਕੇ ਆ ਕੇ ਨਹੀਂ ਪਾਕਿਸਤਾਨ ਤੋਂ ਨਿਕਲੇ ਨਿਕਲੇ ਉਤੋਂ ਹਾਂ ਉਹ ਵੀ ਉ ਆ ਗਏ ਅਸਿਕ ਕਸੂਰ ਆ ਕੇ ਇੱਕ ਰਾਜ ਕੱਟੇ ਕਸੂਰ ਹਾਂ ਕਸੂਰ ਤਾਂ ਪਾਕਿਸਤਾਨ ਚ ਹੀ ਹੈ ਹਾਂ ਕਸੂਰ ਪਾਕਿਸਤਾਨ ਚ ਹੈ ਇੱਕ ਪਲੇਟਫਾਰਮ ਇੰਡੀਆ ਦਾ ਸੀਗਾ अच्छा ओ कसरस्तान ਦਾ ਸੀਗਾ ਕਸੂਰ ਕਸੂਰ ਚ ਹਾਂ ਅੱਛਾ ਉਤੋਂ ਫਿਰ ਸਾਨੂੰ ਗੱਡੀ ਲੈ ਕੇ ਆਈ ਹਾਂਜੀ ਰੋਜਪੁਰ ਅੱਛਾ ਰੋਜਪੁਰ ਸਾਨੂੰ ਉਤਾਰਤਾ ਹੂੰ ਹੂੰ ਫਿਰ ਜ਼ ਫਿਰ ਰੋਜਪੁਰ ਰਹਿ ਕੁਝ ਦਿਨ ਹੂੰ ਉਸ ਤੋਂ ਬਾਅਦ ਫਿਰ ਪਤਾ ਲੱਗਿਆ ਕੈਂਪ ਲੱਗਿਆ ਹੈ ਰੁਕਸ਼ੇਤਰ ਰਫੂ ਜੂ ਕੈਂਪ ਲੱਗਿੰਦੇ ਨੇ ਫਿਰ ਅਸੀਂ ਰੁਕਸ਼ੇਤਰ ਚਲੇ ਗਏ ਅੱਛਾ ਉੱਥੇ ਆਪਣੇ ਕੈਂਪ ਮਿਲ ਗਿਆ ਹੂੰ ਉੱਤੇ ਰਹਿ ਫੇ ਰਸ਼ਨ ਪਾਣੀ ਉਤੋਂ ਫ੍ਰੀ ਮਿਲਦਾ ਸੀਗਾ ਉੱਤੇ ਰਹਿ ਸੀ ਅੱਛਾ ਆਉਣ ਲੱਗੇ ਕਿੰਨੇ ਕਿ ਮੁਸ਼ਕਲਾਂ ਸਾਹਮਣਾ ਕਰਨਾ ਪਿਆ ਤੁਹਾਨੂੰ ਗੱਡੀ ਰਾਹ ਚ ਰੇਲ ਗੱਡੀ ਚ ਆਏ ਤੁਸੀਂ ਰਾਹ ਚਦਨੀ ਕੋਈ ਮਾਰਕੁੱਟ ਹੋਈ ਜਾਂ ਕੋਈ ਇਹ ਜੀ ਗੱਲ ਮਾਰਕੁੱਟ ਤਕਰਨ ਆਏ ਪਾਕਪਟਨ ਮੁਸਲਮਾਨ ਆਏ ਹਾਂਜੀ ਲੇਕਿਨ ਮਿਲਟਰੀ ਆ ਸਾਡੇ ਨਾਲ ਸੀਗੇ ਉੱਪਰ ਚੜਕੇ ਮਾਰਦਾ ਜਾਂਦਾ ਅੱਛਾ ਸਿਕਿਉਰਿਟੀ ਸੀ ਨਾਲ ਤੁਹਾਡੇ ਹਾਂ ਮਿਲਟਰੀ ਸੀਗੀ 57 ਬੰਦੇ ਮਿਲਟਰੀ ਚੜ੍ਹ ਗਏ ਜਿਵੇਂ ਜਿਹਨੇ ਹਿੰਦੂ ਸੀਗੇ ਹਿੰਦੂ ਆਏ ਹੋਗੇ ਸਾਰੇ ਹਾਂ ਹਿੰਦੂ ਆਏ ਹੋਗੇ ਹਾਂ ਹਿੰਦੂ ਕੁਝ ਇਹ ਜਿਹੇ ਵੀ ਸੀ ਜਿਹੜੇ ਮੁਸਲਮਾਨ ਭਾਈ ਤਾਰਾ ਜਿਹੜਾ ਤੁਹਾਨੂੰ ਨੁਕਸਾਨ ਦਿੰਦਾ ਹੋਵੇ ਆਂਡਗਵਾੜ ਚ ਜੋ ਰਹਿੰਦੇ ਹੋਣਗੇ ਮੁਸਲਮਾਨ ਤਾਂ ਮਾਰਨ ਮੱਤ ਪਾਕਪਟਨ ਸਟੇਸ਼ਨ ਤੇ ਹਾਂਜੀ ਹਾਂਜੀ ਉਹਨਾਂ ਨੇ ਫਿਰ ਗੱਡੀ ਦੇ ਉੱਪਰ ਚੜ੍ਹ ਕੇ ਗੰਨਾ ਲੈ ਕੇ ਉਹਨਾਂ ਨੇ ਭਜਾ ਦਿੱਤੀ ਅੱਛਾ ਜਦੋਂ ਤੁਸੀਂ ਇੱਥੇ ਪਾਕਿਸਤਾਨ ਚ ਰਹਿੰਦੇ ਸੀਗੇ ਜੀ ਉਦੋਂ ਸੋੜੇ ਆਂਡ ਗਵਾਂਡ ਚ ਸਾਰੇ ਹਿੰਦੂ ਹੀ ਰਹਿੰਦੇ ਸੀਗੇ ਸਾਰੇ ਹਿੰਦੂ ਸੀਗੇ ਹਿੰਦੂ ਹਾਂ ਹਿੰਦੂਆਂ ਮੰਨ ਲਾ ਸੀ ਸਾਰਾ ਹਿੰਦੂਆਂ ਦਾ ਹਿੰਦੂਆਂ ਦਾ ਮੱਲਾਇਆ ਲਕਸ਼ੀ ਸਾ ਜਿੰਨਾ ਹਿੰਦੂ ਸਨ ਸਾਡੇ ਅਲੈਦਾ ਦੇ ਮੱਲੇ ਸੀਗੇ ਹੂੰ ਹਿੰਦੂ ਹੀ ਰਹਿੰਦੇ ਸੀ ਉਹ ਸਾਰੇ ਮੁਸਲਮਾਨ ਇੱਕ ਪਾਸੇ ਰਹਿੰਦੇ ਸੀਗੇ ਹੂੰ ਹਾਂ ਸਾਡੇ ਮੱਲਿਆਂ ਦੇ ਵਿੱਚ ਕੋਈ ਮੁਸਲਮਾਨ ਨਹੀਂ ਸੀਗਾ ਹਿੰਦੂ ਹੀ ਹੋਰ ਦੇ ਮਲੇ ਪਤਾ ਸੌਣੇ ਸਿੱਕੇ ਮੰਗਾਂਗੇ ਅੱਛਾ ਤੁਹਾਨੂੰ ਕਦੋਂ ਲੱਗਿਆ ਕਿ ਹੁਣ ਅਸੀਂ ਵਾਪਸ ਨਹੀਂ ਮੁੜ ਸਕਦੇ ਉੱਥੇ ਨਾ ਨਹੀਂ ਜੇ ਤਾਂ ਮੂੰਹ ਨਹੀਂ ਦਿੱਤਾ ਅਗਲੇ ਨੇ ਧੁਵਾਜਾ ਪੁੱਲੇ ਛੱਡ ਗਿਆ ਤੂੰ ਐਂਡ ਤੱਕ ਤੁਹਾਨੂੰ ਆਇਆ ਤਾਂ ਹੋਊਗਾ ਨਾ ਵੀ ਅਸੀਂ ਵਾਪਸ ਆ ਜਾਾਂਗੇ ਇੱਥੇ ਹਸਵਾ ਦੁਬਾਰਾ ਸਾਹਮਣੇ ਆਏਗਾ ਰਹੂਗਾ ਕੋਈ ਨਾ ਰਹਿ ਗਿਆ ਫਿਰ ਦੋਈ ਇੱਥੇ ਆ ਗਏ ਵਾਪਸੀ ਦਾ ਤਾਂ ਕੋਈ ਮਤਲਬ ਹੀ ਨਾ ਰਿਹਾ ਜਿੱਥੇ ਚੀਜ਼ਾਂ ਪੰਘੇ ਪੰਘੇ ਰਹਿ ਗਿਆ ਕੋਈ ਬਰਾ ਮੰਦਾਂ ਚ ਰੌਲਾ ਪਿਆ ਸ਼ਾਂਤ ਹੋ ਜੂਗਾ ਲੜਾਈ ਲੱਗੀ ਆ ਸ਼ਾਫੇਰ ਮੁੜ ਜਾਾਂਗੇ ਅਸੀਂ ਵਾਪਸ ਸਾਡੇ ਨਹੀਂ ਨਹੀਂ ਇਹ ਤਾਂ ਗਾਲੀ ਨਹੀਂ ਬਣੀ ਤੇ ਹੁਣ ਵੀ ਯਾਦ ਆਉਂਦਾ ਹੋਣਾ ਬਚਪਨ ਜਿਵੇਂ ਤੁਸੀਂ ਛੋਟੇ ਹੁੰਦੇ ਉੱਥੇ ਖੇਡੇ ਹੋ ਸਾਰੀਆਂ ਚੀਜ਼ਾਂ ਯਾਦ ਆਉਂਦੀਆਂ ਹੋਣੀਆਂ ਤੁਹਾਨੂੰ ਉੱਥੇ ਦੀ ਹਾਂ ਹਾਂ ਦੋਖੋਂ ਦਾ ਬੜਾ ਹੈ ਜਾਣ ਦਾ ਮੌਕਾ ਨਹੀਂ ਮਿਲਿਆ ਉੱਥੇ ਜੀ ਦੁਆਰਾ ਨਾ ਕੀ ਜਾਣ ਦਾ ਮੌਕਾ ਨਹੀਂ ਮਿਲਿਆ ਹੂੰ ਨਹੀਂ ਮਿਲਿਆ ਜੀ ਕਰਦਾ ਹੂੰ ਜਾਣਦਾ ਵੀ ਦੇਖ ਲਈ ਇੱਕ ਜਿੱਥੇ ਅਸੀਂ ਜੰਮੇ ਸੀਗੇ ਓਏ ਹੁਣ ਫਿਰ ਕੱਟ ਬਈ ਇਹ ਹੋ ਜਾਂਦੀਏ ਕਿੱਥੇ ਜਿਵੇਂ ਹੁਣ ਖੋਲਤਾ ਸੀਗਾ ਬਾਰਡਰ ਖੋਲਤਾ ਜਿਵੇਂ ਕਰਤਾਰਪੁਰ ਸਾਹਿਬ ਜਾਂਦੇ ਸੀਗੇ ਨਹੀਂ ਨਹੀਂ ਸੋਚਿਆ ਨਹੀਂ ਕਦੇ ਨਾ ਹੁਣ ਉਧਰ ਹੈਗਾ ਕੋਈ ਜਾਣ ਫਿਆਨਾ ਤੁਹਾਡਾ ਜਿਹੜਾ ਪਹਿਲਾਂ ਉਸ ਟਾਈਮ ਦਾ ਜਾਣਦਾ ਹੋਵੇ ਕੋਈ ਸਾਰੇ ਸਾਡੇ ਟੋਟ ਨਹੀਂ ਹੋ ਬੁਰੀ ਆ ਗਏ ਹੂੰ ਸਾਡੇ ਤੋਂ ਕੋਈ ਵੀ ਨਹੀਂ ਹੈਗਾ ਹੂੰ ਹੂੰ ਸਾਡੇ ਪਰਿਵਾਰ ਦੇ ਸਾਰੇ ਆ ਗਏ ਸਾਰੇ ਆ ਗਏ ਹਾਂ ਕੋਈ ਵੀ ਨਹੀਂ ਆ ਕਾ ਚਾਚੇ ਤਾਇਆ ਸ਼੍ਰੀਗੇ ਦੋ ਹਾਂਜੀ ਉਹ ਪਿੰਡ ਚ ਰਹਿੰਦੇ ਸੀਗੇ ਅੱਛਾ ਉਹ ਪਿੱਛੋਂ ਆਏ ਨੇ ਉਹ ਉੱਥੇ ਰਹੇ ਸੀਗੇ ਉਹ ਤੇ ਰੈਗਨ ਮੁਸਮਾਨ ਵੀ ਬਣ ਗਏ ਸੀਗੇ ਅੱਛਾ ਫਿਰ ਕਦੋਂ ਕੰਟੈਕਟ ਹੋਇਆ ਉਹਨਾਂ ਨਾਲ ਕਦੇ ਹੋਇਆ ਸੰਪਰਕ ਉਹਨਾਂ ਨਾਲ ਕਦੇ ਉਹ ਤਾਂ ਫਿਰ ਸਾਡੇ ਕੋਈ ਰਿਸ਼ਤੇਦਾਰ ਸੀਗਾ ਹੂੰ ਹੂੰ ਉਹ ਉਹਨਾਂ ਨੂੰ ਉਥੋਂ ਲੈ ਕੇ ਆਇਆ ਅੱਛਾ ਲੈ ਕੇ ਇੱਥੇ ਆ ਗਿਆ ਸੀ ਹਾਂ ਲੈ ਆਇਆ ਸੀ ਹਾਂ ਇੱਥੇ ਮਿਲੇ ਤੁਹਾਨੂੰ ਆ ਕੇ ਫਿਰ ਉਹ ਹੈ ਮਿਲੇ ਸੀ ਆ ਕੇ ਤੁਹਾਨੂੰ ਉਹ ਆਹ ਪਰਿਵਾਰ ਆਪਸ ਵਿੱਚ ਮਿਲਣਾ ਹੀ ਸੀ ਅੱਛਾ ਉਹ ਇੱਥੇ ਬਸਨ ਬਠੰਡੇ ਮਿਲੇ ਨਹੀਂ ਕਦੋਂ ਆਏ ਕਦੋਂ ਸੀ ਉਹ ਕਿਹੜੇ ਵੇਲੇ ਆਏ ਸੀਗੇ ਉਹ ਤਾਂ ਚੁੱਟ ਗਿਆ। ਇਹ ਤਾਂ ਥੋੜੇ ਦਿਨ ਬਾਅਦ ਹੀ ਆ ਗਏ ਸੀ। ਜਦੋਂ 1947 ਤੋਂ ਥੋੜੀ ਸਾਲ ਦੇ ਵਿੱਚ ਆ ਗਏ ਸੀ। ਫਿਰ ਇੱਥੇ ਆ ਕੇ ਵੀ ਮੁਸਲਮਾਨ ਬਣੇ ਰਹੇ ਕਿ ਹਿੰਦੂ ਬਣ ਕੇ ਹੀ ਦੁਬਾਰਾ ਆ ਗਏ ਹੋ? ਨਾ ਨਾ। ਅਸੀਂ ਤਾਂ ਨਹੀਂ ਮੁਸਲਮਾਨ। ਮੈਂ ਉਹਨਾਂ ਦੀ ਗੱਲ ਕਰਦਾ ਜਿਹੜੇ ਆਪਣੇ ਉਹ ਤਾਂ ਬਣ ਗਏ ਸੀ ਮੁਸਲਮਾਨ। ਇੱਥੇ ਆ ਕੇ ਫਿਰ ਉਹ ਤੇਰੇ ਨੂੰ ਤਾਂ ਬਣ ਗਏ। ਉਹਨਾਂ ਨੂੰ ਪੇਜ ਜਦੋਂ ਆ ਕੇ ਫਿਰ ਮੁਸਲਮਾਨ ਬਣ ਗਏ। ਉਹ ਡਰ ਕੇ ਡਰ ਕੇ ਬਣ ਗਏ ਉੱਥੇ। ਹਾਂ। ਮਾਰਨਾ ਦੇਣ ਕਿਤੇ? ਹਾਂ ਮਾਰਨਾ। ਉਹ ਤੇ ਜ਼ਬਰਦਸਤੀ ਕਰਦੇ ਹੋਗੇ ਤੁਸੀਂ ਮੁਸਲਮਾਨ ਬਣੋ। ਹਾਂ। ਜਬਰਦਸਤੀ ਚ ਕਰਨੀ ਚੈੱਕ ਲੈਣਾ ਵੀ ਸਾਡਾ ਧਰਮ ਅਪਣਾ ਲਓ ਤੁਸੀਂ ਇਥੋਂ ਛੱਡ ਦਾਂਗੇ ਤੁਹਾਨੂੰ ਅਸੀਂ ਵੀ ਉਹਨਾਂ ਨੇ ਕਿਹਾ ਉਹ ਸਾਡਾ ਧਰਮ ਅਪਣਾ ਲਓ ਤੁਸੀਂ ਹਾਂ ਛੱਡ ਦਾਂਗੇ ਹਾਂ ਤੇ ਉੱਥੇ ਜਮਾ ਜਗਾ ਦੱਸੋ ਕਿ ਕਿਹੜੀ ਜਗ੍ਹਾ ਸੀ ਉਹ ਜਿਹੜਾ ਦੱਸਿਆ ਸ਼ਹਿਰ ਤੁਸੀਂ ਕਿਹੜੀ ਜਗ੍ਹਾ ਸੀਗੀ ਜਿੱਥੇ ਤੁਸੀਂ ਰਹਿੰਦੇ ਸੀਗੇ ਅਸੀਂ ਪਹਿਲੇ ਦਾ ਪਿੰਡ ਸਰ ਦਾ ਰਵੇ ਚੰਨਾ ਚੰਨਾ ਹੀ ਚੰਨਾ ਨਹੀਂ ਬਸਤੀ ਹੂੰ ਹੂੰ ਅੱਜ ਵੀ ਆਪਣੇ ਬਸਤੀਆਂ ਆ ਗਏ ਹਾਂ ਇਹ ਰਸੀਆਂ ਆ ਗਏ ਆਪਣੇ ਮਾਮੇ ਘਰੇ ਹਾਂਜੀ ਗੋਗਣਾ ਪਿੰਡ ਗੋਗਣਾ ਗੋਗਣਾ ਤਹਿਸੀਲ ਲੋਜ਼ਰਾ ਪਿੰਡ ਗੋਗਣਾ ਅੱਛਾ ਜੀ ਚਨਣੇ ਦੀ ਬਸਤੀ ਵਿੱਚ ਜੇ ਲੋਜ਼ਰ ਦੀ ਸੀ ਉਹ ਵੀ ਹੂੰ ਹੂੰ ਉਹ 5-4 ਕਿਲੋਮੀਟਰ ਦਾ ਫਰਕ ਸੀਗਾ ਹਾਂਜੀ ਹਾਂਜੀ ਫਿਰ ਮੇਰਾ ਮਾਮਾ ਲਿਆ ਸਾਨੂੰ ਉੱਥੇ ਹੂੰ ਹੂੰ ਕਿਉਂਕਿ ਮੇਰਾ ਬਾਪ ਉਹਨਾਂ ਦੇ ਨਾਲ ਹੀ ਕੰਮ ਕਰਦਾ ਸੀਗਾ ਤੋਲੇ ਦਾ ਅਨਾਜ ਵਗੈਰਾ ਬਾਹਰੋਂ ਭਰ ਕੇ ਲਿਆਉਂਦੇ ਸੀਗੇ ਛੇਟਾਂ ਦਾ ਉਹ ਫਿਰ ਉੱਥੇ ਲਿਆ ਮੇਰੇ ਬਾਪ ਹੂੰ ਫਿਰ ਜਨੂਤਰੇ ਮਾਮੇ ਕੋਲ ਅਰੇ ਜਦੋਂ ਤੁਸੀਂ ਇੱਥੇ ਭਾਰਤ ਇੰਡੀਆ 'ਚ ਆਏ ਹੋ ਇੱਥੇ ਘਰ ਤੁਸੀਂ ਕਦੋਂ ਇੱਥੇ ਪਾਇਆ ਕਿੱਥੇ ਬਠੰਡੇ ਰਹੇ ਸੀ ਕਿ ਪਹਿਲਾਂ ਕਿਤੇ ਹੋਰ ਅੱਛਾ ਠੀਕ ਹੈ ਕੁਛੇਤਰ ਪਹਿਲਾਂ ਦਾ ਪਹਿਲਾਂ ਫਰੋਟ ਪਰ ਪੁੱਛਦਣ ਕੱਟੇ ਕੱਟੇ ਗਏ ਫਿਰ ਸੇ ਕੁ ਚੇਤਰ ਤੇ ਲਗੇ ਅੱਛਾ ਜੀ ਫਿਰ ਕੁ ਚੇਤਰ ਕੈਂਪ 'ਚ ਰਹੇ ਹੂੰ ਸਾਲ ਕੇ ਡੇਢ ਸਾਲ ਰਹੇ ਹੋਵਾਂਗੇ ਅੱਛਾ ਕੈਂਪ 'ਚ ਸਾਲ ਰਹੇ ਤੁਸੀਂ ਹਾਂ ਅੱਛਾ ਜੀ ਫੇਰ ਉਤੋਂ ਸਾਨੂੰ ਹਿਸਾਰ ਜ਼ਿਲ੍ਹਾ ਲਾਟ ਹੋ ਗਿਆ ਅੱਛਾ ਲਾਟ ਕੀਤਾ ਉੱਥੇ ਹਾਂ ਉੱਥੇ ਕਿੰਨਾ ਚੱਲ ਰਿਹਾ ਫਿਰ ਫੇਰ ਸਾਨੂੰ ਹਿਸਾਰ ਭੇਜਤਾ ਕਿੰਨਾ ਟਾਈਮ ਰਹਿ ਉੱਥੇ ਤੁਸੀਂ ਹਿਸਾਰ ਵੀ ਰਹਿ ਕੁਛ ਚਿਰ ਅੱਛਾ ਜੀ ਕੈਂਪ ਵਿੱਚ ਹੂੰ ਹੂੰ ਉਦੋਂ ਬਾਅਦ ਫਿਰ ਉਹ ਕੈਂਪ ਸਾਨੂੰ ਅਲਾਟ ਪਿੰਡ ਕਰਤਾ ਤੁਸ਼ਾਮ ਤੁਸ਼ਾਮ ਅੱਛਾ ਜੀ ਅਸੀਂ ਫਿਰ ਤੁਸ਼ਾਮ ਚਲੇ ਗਏ ਹੂੰ ਤੁਸ਼ਾਮ ਫਿਰ ਜਾ ਕੇ ਉੱਥੇ ਰਹਿ ਥੋੜਾ ਚਿਰ ਅੱਛਾ ਜੀ ਕਮਕਾਰ ਤਾਂ ਬਸ ਮਜ਼ਦੂਰੀ ਸੀ ਕੀ ਹੋਰ ਤਾਂ ਕੀ ਕਰਨਾ ਸੀਗਾ ਫੇਰ ਸਾਡਾ ਮੇਰਾ ਜਿਹੜਾ ਚਾਚੇ ਦਾ ਲੜਕਾ ਸੀਗਾ ਉਹ ਸਾਨੂੰ ਬਠਿੰਡੇ ਲਿਆਇਆ ਬਠਿੰਡੇ ਆਗੇਸਟ ਯੋ ਉਹ ਪਰ ਸਾਨੂੰ ਬਠਿੰਡੇ ਲਿਆਇਆ ਇੱਥੇ ਆ ਕੇ ਫਿਰ ਬਠਿੰਡੇ ਇਹ ਐਸੀ ਜਿੱਥੇ ਕਿਸੇ ਦਾ ਮਕਾਨ ਖਾਬੀ ਸੀ ਜਿਵੇਂ ਮਿੱਦੇ ਉੱਤੇ ਬੈਠ ਕੇ ਬੈਠੇ ਹਾਂ ਜਿਵੇਂ ਜਿਵੇਂ ਆਣ ਤੁਸੀਂ ਆਪ ਆਇਆ ਖਰੀਦਿਆ ਕੋਈ ਹੈ ਨਾ ਅੱਜ ਮੈਂ ਬਿੱਲੀ ਉੰਨੇ ਜਿੰਨੇ ਕਮਰਾ ਮਿਲੇ ਜਿੱਤੇ ਕੋਈ ਕਤਲ ਉਸ ਵੇਲੇ ਆਬਾਦੀ ਵੀ ਘਟੋ ਹਣਾ ਉਸ ਟਾਈਮ ਹਾਂ ਆਬਾਦੀ ਵੀ ਘਟ ਸੀ ਹੈ ਆ ਜਿਹੜਾ ਗੁਰਦੁਆਰਾ ਹੈਗਾ ਤੇ ਮੈਂ ਆਵੇਂ ਮੱਲੇ ਹਾਂਜੀ ਹਾਂਜੀ ਹਾਂ ਕਾਲ ਕਰਦੀ ਸੋਰੀ ਹਾਂ ਹਾਂ ਅਸੀਂ ਇੱਥੇ ਆ ਕੇ ਰਹੇ ਤਿੰਨ ਚਾਰ ਨੰਬਰ ਅੱਛਾ ਉਸ ਵੇਲੇ ਹਾਂ ਆ ਕੇ ਅੱਛਾ ਉੱਥੇ ਇੱਥੇ ਆ ਕੇ ਰਹੇ ਸੀ 1950 ਦੀ ਗੱਲ ਹੋਣੀ ਹੈ ਹਾਂ ਫਿਰ ਇੱਥੇ ਆ ਕੇ ਰਹੇ ਨਾ ਜਿਵੇਂ ਜਿਵੇਂ ਉਸ ਵੇਲੇ ਕਿਲੇ ਦੇ ਆਸ-ਪਾਸ ਕੀ ਸੀਗਾ ਜੀ ਉਸ ਵੇਲੇ ਸੀ ਆਬਾਦੀ ਕਿੰਨੀ ਕਿਸੇ ਟੱਬੇ ਆਉਣਗੇ ਰਿਹਾ ਚੋਸ ਹਾਂ ਟੱਬੇ ਸੀ ਕੁਸ਼ਮੀਲ ਸੀਗਾ ਟੱਬੇ ਆ ਪਾਸ ਸ਼ਹਿਰ ਸੀ ਨਾ ਬਿਂਡਾ ਦਾ ਹਾਂ ਉਹ ਜਦੋਂ ਕੁਛ ਨਿਸ਼ਚਿਤ ਨਾਲ ਨਹੀਂ ਸੀ ਇੱਕ ਕਮਰਾ ਬਣਿਆ ਸੀ ਨਾਲੇ ਤੇ ਆ ਗੰਦਾ ਨਾਲਾ ਨਹੀਂ ਆਏਗਾ ਇੱਥੇ ਆ ਕੇ ਠਹਿਰੇ ਕੋਈ ਕਿੱਥੇ ਠਹਿਰ ਗਿਆ ਕੋਈ ਕਿੱਥੇ ਡਰ ਗਿਆ ਅੱਛਾ ਇਹ ਜਗ੍ਹਾ ਆਪਾਂ ਮਲ ਲਈਆਂ ਹਾਂ ਆ ਇਹ ਜਗ੍ਹਾ ਮਲ ਲਈ ਠੀਕ ਹੈ ਹੁਣ ਤਾਂ ਥਾਂ ਮਿਲਦੀ ਨਹੀਂ ਕਿਤੇ ਦੀ ਹੁਣ ਕੋਣ ਬੈਠੰਦਾਂ ਹਾਂ ਤਾਂ ਕੋਈ ਥਾਂ ਨਹੀਂ ਲੰਦਾ ਕੋਣ ਇਹ ਬਿਜਲੀ ਚ ਕੋਈ ਬਚਾਰ ਬੈਠ ਗਿਆ ਜਿਵੇਂ ਮੂਲ ਪਾਇਆ ਪਾ ਆ ਪਰ ਸਾਡੇ ਕੋਲ ਕੋਈ ਜ਼ਮੀਨ ਤਾਂ ਹੈ ਨਹੀਂ ਸੀ ਗਿਆ ਬਿਜੜੀਆ ਸੀ ਖਰੀਦ ਲਈਏ ਤੇ ਨਾਲ ਕੋਈ ਪੈਸਾ ਸੀ ਹੈ ਜਿਗਤ ਵਿੱਚ ਆਇਆ ਬੈਠ ਕੇ ਜਿਵੇਂ ਜਿਵੇਂ ਕਿਸ਼ਨ ਬੋਲ ਪਿਆ ਦੇਖ ਕੇ ਬੈਠ ਕੇ ਹੂੰ ਜਿਵੇਂ ਜਿਵੇਂ ਕਿਸਦਾਈ ਸਾਹਿਬ ਆਇਆ ਬਣਾ ਲੇ ਤੇ ਬੈਠੇ ਬੈਠੇ ਉੱਥੇ ਬੈਠ ਗਏ ਯਾਦ ਹੁੰਦੀ ਆ ਪੁਰਾਣੀ ਆਪਣੀ ਉੱਥੇ ਪਾਕਿਸਤਾਨ ਦੀ ਨਾ ਆਪਾਂ ਨੂੰ ਕੋਈ ਯਾਦ ਨਹੀਂ ਕੋਈ ਯਾਦ ਨਹੀਂ ਹੁੰਦੀ ਨਾ ਯਾਦ ਹੁੰਦਾ ਜਦੋਂ ਛੋਟੇ ਹੁੰਦੇ ਆਪਾਂ ਜਿੱਤੇ ਖੇਡੇ ਖੁੱਡੇ ਹੋਈਏ ਹਾਂ ਨਾ ਨਹੀਂ ਹੁੰਦਾ ਨਾ ਤੁਸੀਂ ਮਤੇ ਪੜੇ ਸੀ ਨਾ ਅਸੀਂ ਦਾਇਤ ਨਹੀਂ ਪੜੇ ਇੱਥੇ ਨਹੀਂ ਪੜੇ ਠੀਕ ਹੈ ਹਾਂ ਅਸੀਂ ਤਾਂ ਅਨਪੜ੍ਹ ਸੀ ਰਾਈ ਅੱਛਾ ਅੱਛਾ ਠੀਕ ਹੈ ਹਾਂ ਅਸੀਂ ਨਹੀਂ ਕੋਈ ਪੜੇ ਠੀਕ ਹੈ ਚਲੋ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਮਿਲ ਕੇ ਹਾਂਜੀ ਬਸ ਜਿਵੇਂ ਉਹ ਹੀ ਹੈ ਜਿਵੇਂ ਇੱਕ ਜੰਮ ਕੇ ਤਾਂ ਮਿਲ ਜੀ ਬੈਠ ਦੇਗਾ ਜੇ ਹੁਣ ਤੁਹਾਨੂੰ ਜਾਣ ਦਾ ਮੌਕਾ ਮਿਲੇ ਗੇੜਾ ਕੱਟ ਕੇ ਆਉਂਗੀ ਤੇ ਮੈਨੂੰ ਐਨਐਸਐਸ ਕਿੰਨੇ ਵੱਧ ਗਿਆ ਮੈਂ ਘਾ ਪੰਜਾ ਤੇ ਆਪਾਂ ਪਤਾ ਨਹੀਂ ਸੋ ਮਿਆ ਕੀ ਕਰਨਾ ਜਾ ਕੇ ਕੁਸਮਾ ਲੈਣਾ ਵੀ ਕੀ ਹਾਂ ਹੁਣ ਤਾਂ ਸਾਰਾ ਕੁਝ ਨਾਲੇ ਉਮਰ ਬੀਤ ਗਈ ਹੁਣ ਕੀ ਕਰੀਏ ਜਾ ਕੇ ਨਾਲੇ ਨਾ ਕੋਈ ਜਾਣ ਨਾ ਕੋਈ ਪਛਾਨ ਤੂੰ ਲੈ ਚਲੀ ਉਥੇ ਹੀ ਲੈ ਚਲਦੇ ਉਥੇ ਅੰਨਾ ਜੀ ਕੋਈ ਜਾਣ ਨਾ ਪਛਾਣਾ ਤਾਂ ਕਰ ਹੁਣ ਜਾਣਾ ਸਵਰਗਾਂ ਨੂੰ ਨਹੀਂ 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 ਅਜੇ ਤਾਂ ਲੰਬੀ ਉਮਰ ਹੋ ਥੋੜੀ ਜਿਵੇਂ ਤੇ ਗੱਲਾਂ ਬਾਤਾਂ ਦਾ ਲੱਗਦਾ ਹੈ ਤਾਂ ਲੰਬੀ ਉਮਰ ਹੋਣੀ ਨਹੀਂ ਨਹੀਂ ਇਹ ਨਹੀਂ ਹੋ ਕੀ ਕਰਨਾ ਜਾ ਕੇ 90 90 ਸਾਲ ਦੇ ਹੋ ਤੇ 100 ਸਾਲ ਤਾਂ ਟੱਪਣਗੇ ਜੀ ਨਾ ਭਾਈ ਇਹਨਾਂ ਦਾ ਨਾ ਟੱਪਾਵੇ ਕੌਣ ਕਰਦਾ ਹੈ ਅਸੀਂ ਦੁਬਾਰਾ ਇੰਟਰਵਿਊ ਕਰਾਂਗੇ ਤੁਹਾਡੀ 100 ਸਾਲ ਦੇ ਕੌਣ ਕਰਦਾ ਫਿਰ ਮੈਨੂੰ ਦੱਸੋ ਇੰਨੀ ਨਿਊਮਰ ਹੋਵੇ ਕੌਣ ਕਰਦਾ ਹੈ ਨਹੀਂ ਨਹੀਂ ਇਹ ਤਾਂ ਤੁਰੇ ਫਿਰਦੇ ਹੋ ਵਧੀਆ ਮਾਲਕ ਕੋਈ ਫਿਰਦਾ ਅਧਿਕਾਤਾ ਅਧਿਕਾਤਾ ਨਾ 7 ਸਾਲ ਦਾ ਵਾ ਗੋਡੇ ਦੋਖੋਂ ਲੱਗ ਜਾਂਦੇ ਆ ਤੁਸੀਂ ਤੁਰੇ ਫਿਰਦਾ ਮਾਲਕ ਦੇਖੋ ਜੋ ਕਿ ਕਿਸੇ ਵਰ ਨਹੀਂ ਕਰਦਾ ਨਾ ਉਹ ਮਾਲਕ ਆਪੇ ਚੱਕੇ ਜਿੰਦਾ ਹੂੰ ਹੂੰ ਉਹ ਆਪੇ ਜਿੰਦਾ ਮਾਲਕ ਬਿਲਕੁਲ ਸਹੀ ਆਪਣੀ ਤਾਂ ਖਾਣੀ ਆਪਣਾ ਤਾਂ ਕਰਨ ਹੈ ਹਾਂਜੀ ਹਾਂਜੀ ਦੇਖੋ ਜੀ ਆਪਾਂ ਆਪਣਾ ਕੁਝ ਵੀ ਰੋਗ ਦਾ ਕਰ ਲਾਂਗੇ ਨਾ ਦੱਖੋਂ ਕੋਲ ਬੈਠੇ ਹਾਂ ਹੂੰ ਹੂੰ ਚਲੋ ਬਈ ਜੀ ਜੀ ਦੋਸਤੋ ਕਮੈਂਟ ਕਰਕੇ ਦੱਸਿਓ ਕਿ ਇਹ ਸਟੋਰੀ ਇਹਨਾਂ ਦੀ ਕਿਵੇਂ ਲੱਗੀ ਅਹ ਤੁਹਾਡੇ ਕੋਲ ਕੋਈ ਕਿਸੇ ਹੋਰ ਦਿਨ ਕਿਸੇ ਹੋਰ ਸਟੋਰੀ ਨਾਲ ਕਹਾਣੀ ਨਾਲ ਅਸੀਂ ਤੁਹਾਨੂੰ ਜਰੂਰ ਮਿਲਾਵਾਂਗੇ ਤਦ ਤੱਕ ਦੋ ਇਜਾਜ਼ਤ ਜੈ ਹਿੰਦ ਜੈ ਪਰਮਾ